ਕਰੀਬ 60 ਤੋਂ 70 ਟਰਾਲੀਆਂ ਹਲਕਾ ਡੇਰਾ ਬਾਬਾ ਨਾਨਕ ਦੀਆਂ ਨੇ। ਕਰੀਬ 100 ਕੁ ਟਰਾਲੀ ਹੈ ਜਿਹੜੀ ਕੱਲ ਇੱਥੋਂ ਰਵਾਨਾ ਕੀਤੀ ਜਾਣੀ ਹੈ, ਜਿਹੜੇ ਵੱਖ-ਵੱਖ ਡੇਰਾ ਬਾਬਾ ਨਾਨਕ ਹਲਕਾ, ਕੁਝ ਦੀਨਾਨਗਰ ਹਲਕਾ, ਕੁਝ ਭੋਏ ਤੇ ਕੁਝ ਸੁਜਾਨਪੁਰ, ਜਿਹੜੇ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਹੜ੍ਹ ਪ੍ਰਭਾਵਿਤ ਇਲਾਕੇ ਸੀਗੇ, ਉਹਨਾਂ ਸਾਰਿਆਂ ਇਲਾਕਿਆਂ ਦੇ ਵਿੱਚ ਇਹ ਕੱਲ ਰਾਹਤ ਸਮੱਗਰੀ ਜਾਣੀ ਇੱਥੋਂ ਸ਼ੁਰੂ ਹੋਣੀ ਹੈ। ਅਗਲੇ ਦਿਨਾਂ ਦੇ ਵਿੱਚ ਵੀ ਇੱਥੋਂ ਜਾਂਦੀ ਰਹੇਗੀ, ਜਿੱਥੇ-ਜਿੱਥੇ ਵੀ ਅਲੱਗ-ਅਲੱਗ ਜ਼ਰੂਰਤ ਹੋਊਗੀ ਉਹ ਇੱਥੋਂ ਡਿਸਟ੍ਰੀਬਿਊਟ ਹੁੰਦੀ ਰਹੇਗੀ। ਜਿਵੇਂ ਸਾਡਾ ਹਲਕਾ ਡੇਰਾ ਬਾਬਾ ਨਾਨਕ ਹੈ, ਉਹਦੇ ਵਿੱਚ ਅਸੀਂ ਪਿੰਡ-ਪਿੰਡ ਤੋਂ ਸਰਵੇ ਕਰਾਇਆ ਕਿ ਇਹ ਪਿੰਡ ਦੇ ਵਿੱਚ ਉਹਦਾ ਲਿਆ ਗਿਆ ਹੈ ਕਿ ਕਿੰਨੇ ਪਸ਼ੂ ਆ। ਉਸ ਤੋਂ ਬਾਅਦ ਅਸੀਂ ਉਹਦਾ ਜੋੜ ਕੱਢਿਆ ਕਿ ਇਹਨੂੰ ਕਿੰਨਾ ਚਾਰਾ ਦੇ ਕੇ ਇਸ ਪਿੰਡ ਦਾ ਸਰ ਸਕਦਾ ਹੈ, ਕਿਉਂਕਿ ਕਰੀਬ 137 ਪਿੰਡ ਆ ਜਿਹੜੇ ਹੜ੍ਹ ਨਾਲ ਪ੍ਰਭਾਵਿਤ ਆ ਹਲਕਾ ਡੇਰਾ ਬਾਬਾ ਨਾਨਕ ਦੇ। ਤੇ ਲੋਕਾਂ ਦੇ ਜੇ ਕਿਸੇ ਦੇ ਘਰ ਵਿੱਚ ਪਾਣੀ ਨਹੀਂ ਗਿਆ, ਲੇਕਿਨ ਖੇਤ ਤਾਂ 100% ਹੀ ਖਰਾਬ ਹੋ ਗਏ ਆ। ਇਸ ਕਰਕੇ ਹਰ ਪਿੰਡ ਦੇ ਵਿੱਚ ਜਾ ਰਿਹਾ ਸੀ ਸ਼ਨਾਖਤ ਕਰਕੇ ਨਿਰਪੱਖ ਹੋ ਕੇ। ਮੇਨ ਗੱਲ ਕਿ ਇਹ ਕੋਈ ਇਕੱਲੇ ਅਕਾਲੀ ਦਲ ਦੇ ਵਰਕਰਾਂ ਵਾਸਤੇ ਚਾਰਾ ਨਹੀਂ ਹੈ, ਇਹ ਟੋਟਲ ਜੋ ਹੜ੍ਹ ਪੀੜਤ ਆਏ ਆ, ਪ੍ਰਧਾਨ ਸਾਹਿਬ ਦਾ ਪਹਿਲੋਂ ਹੁਕਮ ਸੀਗਾ ਕਿ ਤੁਸੀਂ ਇਹ ਚਾਰਾ ਬਿਨਾਂ ਪੱਖਪਾਤ ਤੋਂ ਲੋਕਾਂ ਤੱਕ ਪਹੁੰਚਾਉਣਾ ਹੈ ਤੇ ਉਹਦੇ ਵਾਸਤੇ ਅਸੀਂ ਟੀਮਾਂ ਬਣਾ ਕੇ ਪਿੰਡ-ਪਿੰਡ ਭੇਜ ਰਹੇ।
ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜਿਹੜੇ ਡੇ 1 ਤੋਂ ਜਦੋਂ ਦਾ ਹੜ੍ਹ ਆਏ ਆ, ਪਾਣੀ ਦੀ ਮਾਰ ਹੇਠ ਸਾਡੇ ਪਿੰਡਾਂ ਦੇ ਵਿੱਚ ਫਸਲਾਂ ਖਰਾਬ ਹੋਈਆਂ, ਚਾਹੇ ਸਾਡੇ ਆ ਜਿਹੜਾ ਚਾਰਾ ਆ ਜਾਂ ਪਸ਼ੂ ਮਰ ਗਏ ਆ ਜਾਂ ਕਿਤੇ ਧੁੱਸੀਆਂ ਦੇ ਬੰਨ ਟੁੱਟੇ ਆ, ਉੱਥੇ ਜਾ ਕੇ ਜਿੱਥੇ ਵੇਖੋ ਸਰਕਾਰ ਦਾ ਫਰਜ਼ ਬਣਦਾ ਸੀ ਜਾਣਾ, ਸਰਕਾਰ ਨਹੀਂ ਗਈ ਔਰ ਬਾਦਲ ਸਾਹਿਬ ਆਪ ਜਾ ਕੇ ਪਾਰਟੀ ਦੇ ਫੰਡ ਚੋਂ ਜਾਂ ਆਪਣੇ ਨਿੱਜੀ ਫੰਡ ਦੇ ਵਿੱਚੋਂ ਉਹਨਾਂ ਨੇ ਉੱਥੇ ਸੇਵਾ ਕੀਤੀ ਆ।
ਮੈਂ ਸਮਝਣਾ ਕਿ ਜੇ ਨਿਰਪੱਖ ਹੋ ਕੇ ਵੇਖੀਏ ਤੇ ਪੰਜਾਬ ਦਾ ਸੀਐਮ ਤੇ ਸੈਂਟਰ ਦੀ ਸਰਕਾਰ ਜਿਹੜੀ ਆ ਉਹ ਬਿਲਕੁਲ ਫੇਲ ਹੋਏ ਆ ਔਰ ਪੰਜਾਬ ਦੀ ਖੇਤਰੀ ਪਾਰਟੀ ਦੇ ਪ੍ਰਧਾਨ ਨੇ ਫਿਰ ਵੀ ਪੰਜਾਬ ਦਾ ਹਿੱਤ ਜਿਹੜਾ ਵੇਖਿਆ। ਜਿਹੜੀ ਗੱਲ ਤੁਸੀਂ ਕੀਤੀ ਆ ਰੇਤ ਦੀ ਤੇ ਦੂਜੀ ਰੇਤ ਉੱਥੇ ਕਿਹੜੀ ਵੀ ਪਲਸਤਰ ਵਾਲੀ ਆ ਗਈ ਆ, ਕਿਤੇ ਮੱਡ ਆ ਗਈ ਆ, ਕਿਤੇ ਗਾਰਾ ਆ ਗਿਆ, ਕਿਤੇ ਪਣਾ ਆ ਗਿਆ। ਉੱਥੇ ਜਾ ਕੇ ਖੇਤਾਂ ਦੀ ਹਾਲਤ ਵੇਖੋ, ਬਹੁਤ ਮਾੜੀ ਆ। ਲੋਕਾਂ ਦੇ ਟਰੈਕਟਰ ਮੱਡ ਦੇ ਵਿੱਚ ਆ ਗਏ ਆ, ਬੋਰ ਡੁੱਬ ਗਏ ਆ, ਬੰਬੀਆਂ ਖਰਾਬ ਹੋ ਗਈਆਂ। ਮੈਂ ਸਮਝਣਾ ਐਡਾ ਵੱਡਾ ਨੁਕਸਾਨ ਹੋਇਆ ਕਿ ਜਿਹੜੀ ਸਰਕਾਰ ਨੂੰ ਭਰਪਾਈ ਕਰਨੀ ਬਣਦੀ ਸੀ, ਅੱਜ ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਆਪ ਘਰ ਘਰ ਪਿੰਡ ਪਿੰਡ ਜਾ ਕੇ ਲੋਕਾਂ ਦੀ ਬਾਂਹ ਫੜੀ ਆ। ਅਕਾਲੀ ਦਲ ਤੁਸੀਂ ਜਾ ਕੇ ਵੇਖਿਆ ਸਾਰਾ ਗਰਾਊਂਡ ਜ਼ੀਰੋ ਤੇ ਜਾਓ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਤੇ ਲੀਡਰ ਅੱਜ ਸਾਡੇ ਪਾਰਟੀ ਦੇ ਜਿਹੜੇ ਯੂਥ ਅਕਾਲੀ ਦਲ ਦੇ ਸਾਡੇ ਕੌਮੀ ਪ੍ਰਧਾਨ ਨੇ ਸਰਦਾਰ ਸਰਬਜੀਤ ਸਿੰਘ ਝਿੰਜਰ, ਲੰਗਾਹ ਸਾਹਿਬ ਬੈਠੇ ਆ, ਹੋਰ ਸਾਡੇ ਬਹੁਤ ਸਾਰੇ ਸੀਨੀਅਰ ਲੀਡਰ ਜਿਹੜੇ ਆ ਸਵੇਰ ਤੋਂ ਆ ਚਾਰੇ ਦੀਆਂ ਜਿਹੜੀਆਂ ਗੱਠਾਂ ਨੇ ਉਹ ਟਰਾਲੀਆਂ ਤੇ ਲਦਾ ਰਹੇ ਆ ਔਰ ਲੋਕਾਂ ਨੂੰ ਜਿਹੜੀਆਂ ਫੋਗਿੰਗ ਮਸ਼ੀਨਾਂ ਨੇ, ਜਿਹੜੀ ਬਿਮਾਰੀ ਫੈਲ ਰਹੀ ਆ ਉਹਦੀ ਦਵਾਈ ਆ, ਪਿੱਛੇ ਜਿਹੜੀਆਂ ਉਹਨਾਂ ਨੇ ਕਿਹਾ ਮੈਡੀਕਲ ਕੈਂਪ ਲਗਾਉਣੇ ਆ। ਮੈਂ ਸਮਝਣਾ ਕਿ ਜੋ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ, ਜੇ ਸਾਰਿਆਂ ਨੂੰ ਪਾਰਟੀਆਂ ਨੂੰ ਲੋਕਾਂ ਦਾ ਹਿੱਤ ਹੁੰਦਾ ਤੇ ਉਹ ਵੀ ਮੈਂ ਸਮਝਣਾ ਕਿ ਇਦਾਂ ਕਰਦੀਆਂ। ਔਰ ਮੈਂ ਸਾਰੇ ਲੋਕਾਂ ਨੂੰ ਇੱਕ ਅਪੀਲ ਕਰਨਾ ਪੰਜਾਬ ਵਾਸੀਆਂ ਨੂੰ ਵੀ ਸ਼੍ਰੋਮਣੀ ਅਕਾਲੀ ਦਲ ਰਾਤ ਦਿਨ ਸਾਡੇ ਪਾਰਟੀ ਦੇ ਪ੍ਰਧਾਨ ਸਾਹਿਬ ਦੀ ਅਗਵਾਈ ਦੇ ਵਿੱਚ ਹਾਜ਼ਰ ਆ। ਜੇ ਕਿਸੇ ਨੂੰ ਵੀ ਕੋਈ ਲੋੜ ਹੋਵੇ ਤੇ ਸਾਡਾ ਜਿਹੜਾ ਜਲੰਧਰ ਦੇ ਵਿੱਚ ਇੱਕ ਬੜਾ ਵੱਡਾ ਕੇਂਦਰ ਬਣਿਆ ਜਿੱਥੇ ਸਰਦਾਰ ਸਰਬਜੀਤ ਸਿੰਘ ਝਿੰਜਰ ਬੈਠੇ ਆ, ਉਹਦੇ ਜਿਹੜੇ ਆ ਟੋਲ ਫ੍ਰੀ ਨੰਬਰ ਉਹਨਾਂ ਨੇ ਦਿੱਤੇ ਆ, ਉੱਥੇ ਵੀ ਕਾਲ ਕਰ ਸਕਦੇ ਆ।
ਆਪਾਂ ਨੂੰ ਪਤਾ ਕਿ ਪੂਰੇ ਪੰਜਾਬ ਦੇ ਵਿੱਚ ਕਈ ਥਾਵਾਂ ਦੇ ਵਿੱਚ ਹੜ੍ਹਾਂ ਨੇ ਬਹੁਤ ਨੁਕਸਾਨ ਕੀਤਾ। ਉਸੇ ਤਰ੍ਹਾਂ ਅੱਜ ਅਸੀਂ ਖੜੇ ਹਾਂ ਮਾਝੇ ਦੇ ਗੁਰਦਾਸਪੁਰ ਜ਼ਿਲ੍ਹੇ ਦੇ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ। ਕੱਲ ਨੂੰ ਇੱਥੇ ਡੇਰਾ ਬਾਬਾ ਨਾਨਕ ਹਲਕੇ ਲਈ, ਅੱਗੇ ਭੋਏ ਲਈ ਅਤੇ ਹੋਰ ਵੀ ਦੀਨਾਨਗਰ ਹੋ ਗਿਆ, ਜਿਹੜੇ ਵੱਖ-ਵੱਖ ਹਲਕੇ ਗੁਰਦਾਸਪੁਰ ਜ਼ਿਲ੍ਹੇ ਦੇ ਨਾਲ ਪਠਾਨਕੋਟ ਦੇ ਜ਼ਿਲ੍ਹੇ ਦੇ ਜਿਨ੍ਹਾਂ ਦਾ ਹੜ੍ਹਾਂ ਦੇ ਵਿੱਚ ਬਹੁਤ ਨੁਕਸਾਨ ਹੋਇਆ, ਕੱਲ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਇੱਥੇ ਡੇਰਾ ਬਾਬਾ ਨਾਨਕ ਤੋਂ, ਕਿਉਂਕਿ ਇੱਥੇ ਡੰਪ ਕੀਤਾ ਗਿਆ ਸਾਰਾ ਪਸ਼ੂਆਂ ਦਾ ਚਾਰਾ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਕਈ ਸੈਂਕੜੇ ਜਿਹੜੇ ਨੇ ਉਹ ਟਰੱਕ ਇੱਥੇ ਜਿਹੜੇ ਨੇ ਉਹ ਇੱਥੇ ਲਿਆ ਕੇ ਡੰਪ ਕੀਤੇ ਗਏ ਨੇ। ਕੱਲ ਨੂੰ ਕਿਉਂਕਿ ਅੱਗੇ ਰਸਤੇ ਟੁੱਟੇ ਹੋਏ ਨੇ ਸਾਰੇ ਹਲਕਿਆਂ ਦੇ ਵਿੱਚ, ਸੜਕਾਂ ਖਰਾਬ ਨੇ, ਅੱਗੇ ਵੱਡੇ ਟਰੱਕ ਜਾ ਨਹੀਂ ਸਕਦੇ ਸੀ। ਕੱਲ ਨੂੰ ਹੁਣ ਪਿੰਡ ਪਿੰਡ ਤੋਂ ਤੁਸੀਂ ਦੇਖ ਰਹੇ ਹੋ ਕਿ ਟਰਾਲੀਆਂ ਜਿਹੜੀਆਂ ਨੇ ਉਹ ਆ ਰਹੀਆਂ ਨੇ। ਕੱਲ ਨੂੰ ਸੈਂਕੜੇ ਹੀ ਟਰਾਲੀਆਂ ਜਿਹੜੀਆਂ ਉਹ ਇੱਥੋਂ ਭਰ ਕੇ, ਕਿਉਂਕਿ ਸਾਰੀ ਰਾਤ ਇਹ ਜਿਹੜੀਆਂ ਟਰਾਲੀਆਂ ਦੇ ਵਿੱਚ ਚਾਰਾ ਭਰਿਆ ਜਾਣਾ, ਲਗਾਤਾਰ ਸਵੇਰ ਤੋਂ ਜਿਹੜੀਆਂ ਟੀਮਾਂ ਨੇ ਉਹ ਲੱਗੀਆਂ ਹੋਈਆਂ ਨੇ। ਕੱਲ ਨੂੰ ਇਹ ਸੈਂਕੜੇ ਹੀ ਟਰਾਲੀਆਂ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਇੱਥੋਂ ਰਵਾਨਾ ਕਰਨਗੇ, ਜਿਹੜੀਆਂ ਡੇਰਾ ਬਾਬਾ ਨਾਨਕ, ਦੀਨਾਨਗਰ, ਅੱਗੇ ਭੋਆ, ਵੱਖ-ਵੱਖ ਜਿਹੜੇ ਵੀ ਇਹ ਗੁਰਦਾਸਪੁਰ ਪਠਾਨਕੋਟ ਜ਼ਿਲ੍ਹੇ ਦੇ ਹਲਕੇ ਨੇ ਜਿੱਥੇ ਹੜ੍ਹ ਪ੍ਰਭਾਵਿਤ ਏਰੀਏ ਨੇ, ਉਹਨਾਂ ਵਿੱਚ ਪਸ਼ੂਆਂ ਦਾ ਚਾਰਾ ਜਿਹੜਾ ਸੈਂਕੜੇ ਹੀ ਟਰਾਲੀਆਂ ਕੱਲ ਨੂੰ ਭੇਜੇ ਜਾਣੇ ਨੇ। ਅੱਜ ਉਹਨਾਂ ਨੇ ਅੰਮ੍ਰਿਤਸਰ ਜ਼ਿਲ੍ਹੇ ਦੇ ਪ੍ਰਭਾਵਿਤ ਹਲਕਿਆਂ ਲਈ ਜਿਹੜਾ ਚਾਰਾ ਉੱਥੇ ਟਰਾਲੀਆਂ ਰਵਾਨਾ ਕੀਤੀਆਂ ਨੇ। ਕੱਲ ਨੂੰ ਗੁਰਦਾਸਪੁਰ ਜ਼ਿਲ੍ਹੇ ਦੇ ਜਿਹੜੇ ਹਲਕੇ ਨੇ, ਮਤਲਬ ਤੇ ਪਠਾਨਕੋਟ ਜ਼ਿਲ੍ਹੇ ਦੇ ਹਲਕੇ ਨੇ, ਉਹਨਾਂ ਲਈ ਪਸ਼ੂਆਂ ਦਾ ਚਾਰਾ ਜਿਹੜਾ ਉਹ ਭੇਜਿਆ ਜਾਣਾ। ਨਾਲ ਹੀ ਜਿਹੜੀਆਂ ਪਿੰਡਾਂ ਦੇ ਵਿੱਚ ਕਿਉਂਕਿ ਮੱਛਰ ਵੀ ਹੋ ਗਿਆ, ਬਿਮਾਰੀਆਂ ਦਾ ਜਿਹੜਾ ਖਤਰਾ ਵਧਿਆ ਹੋਇਆ, ਉਹਦੇ ਨਾਲ ਜਿਹੜੀਆਂ ਫੋਗਿੰਗ ਮਸ਼ੀਨਾਂ ਨੇ ਉਹ ਵੀ ਇੱਥੋਂ ਜਿਹੜੀਆਂ ਯੂਥ ਅਕਾਲੀ ਦਲ ਦੀਆਂ ਟੀਮਾਂ ਨੂੰ ਵੱਖੋ ਵੱਖ ਹਲਕੇ ਦਿੱਤੀਆਂ ਜਾਣੀਆਂ ਨੇ ਤਾਂ ਕਿ ਉਹ ਪਿੰਡ ਪਿੰਡ ਜਾ ਕੇ ਜਿਹੜੀ ਸੇਵਾ ਉਹ ਹੜ੍ਹ ਪ੍ਰਭਾਵਿਤ ਏਰੀਆ ਦੇ ਵਿੱਚ ਕਰ ਸਕਣ। ਕੋ ਸਿੱਧਾ ਦੇਣ ਜੀ, ਪੁੱਠਾ ਦੇਣ, ਦੇਣ ਤਾਂ ਸਹੀ, ਕੁਝ ਐਲਾਨ ਹੀ ਐਲਾਨ ਹੋਈ ਜਾਂਦੇ ਨੇ। ਭਾਵੇਂ ਕੇਂਦਰ ਸਰਕਾਰ ਆ, ਉਹਦਾ ਵੀ ਐਲਾਨ ਹੀ ਹੈ। ਪੰਜਾਬ ਸਰਕਾਰ ਤਾਂ ਇੰਨੀ ਬੇਸ਼ਰਮੀ ਤੇ ਉਤਰ ਆਈ ਆ ਕਿ ਸਮਝ ਨਹੀਂ ਆ ਰਹੀ, 12,000 ਕਰੋੜ ਤਾਂ ਪਹਿਲਾਂ ਖਾਈ ਫਿਰਦੇ ਨੇ, ਉਹ ਸਮਝ ਨਹੀਂ ਰਿਹਾ, ਲੱਭ ਹੀ ਨਹੀਂ ਰਿਹਾ। ਕੋਈ ਮੰਤਰੀ ਕਹਿੰਦਾ ਕਿ ਹੈਗਾ, ਕੋਈ ਕਹਿੰਦਾ ਹੈ ਨਹੀਂ, ਉਹ ਗਿਆ ਕਿੱਥੇ, ਕਿੱਥੇ ਲਾ ਲਿਆ। ਜਦੋਂ ਕਿ ਉਹ ਇਦਾਂ ਦੀਆਂ ਜਿਹੜੀਆਂ ਕੁਦਰਤੀ ਮਾਰਾਂ ਨੇ, ਉਹਨਾਂ ਲਈ ਜਿਹੜਾ ਉਹ ਸਟੇਟ ਕੋਲ ਫੰਡ ਹੁੰਦਾ। ਜਦੋਂ ਕੋਈ ਕੁਦਰਤੀ ਦੀਆਂ ਇਦਾਂ ਵੱਡੀਆਂ ਮਾਰਾਂ ਪੈਂਦੀਆਂ ਨੇ, ਲੋਕਾਂ ਦੀ ਭਲਾਈ ਲਈ, ਲੋਕਾਂ ਦੇ ਨੁਕਸਾਨ ਦੀ ਭਰਪਾਈ ਲਈ ਉਹ ਪੈਸਾ ਖਰਚਿਆ ਜਾਂਦਾ। ਪਰ ਇੱਥੇ ਸਮਝ ਨਹੀਂ ਆਉਂਦਾ ਕੁਝ, ਇੱਥੇ ਤਾਂ ਗੱਲਾਂ ਨੇ, ਚੁਟਕਲੇ ਨੇ, ਦੂਸ਼ਣਬਾਜ਼ੀ ਆ। ਮਤਲਬ ਕੇਂਦਰ ਸਰਕਾਰ ਪੰਜਾਬ ਨੂੰ ਕਹੀ ਜਾਂਦੀ ਹੈ, ਪੰਜਾਬ ਸਰਕਾਰ ਕੇਂਦਰ ਨੂੰ ਕਹੀ ਜਾਂਦੇ ਨੇ, ਪਰ ਮੁੱਖ ਦੀ ਗੱਲ ਇਹ ਹੈ ਵੀ ਇਹ ਗੱਲਾਂ ਦੇ ਨਾਲ ਪੰਜਾਬ ਦਾ ਕੋਈ ਭਲਾ ਨਹੀਂ ਹੋ ਰਿਹਾ। ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਆਪਣਾ ਫਰਜ਼ ਸਮਝਦੇ ਹੋਏ, ਭਾਵੇਂ ਕਿ ਉਹ ਸਰਕਾਰ ਵਿੱਚ ਨਹੀਂ, ਪਰ ਇੱਕ ਸਰਕਾਰ ਦੀ ਤਰ੍ਹਾਂ ਮੈਂ ਸਮਝਦਾ ਕਿ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਵਾਹਿਗੁਰੂ ਆਪ ਅੰਗ ਸੰਗ ਸਹਾਈ ਹੋ ਕੇ ਸ਼੍ਰੋਮਣੀ ਅਕਾਲੀ ਦਲ ਸਮੁੱਚੀ ਪਾਰਟੀ, ਵਰਕਰਾਂ ਤੇ ਲੀਡਰਾਂ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੋਂ ਇੱਕ ਜਿਹੜੀ ਸੇਵਾ ਉਹ ਕਰਵਾ ਰਿਹਾ ਤੇ ਗੁਰੂ ਕਿਰਪਾ ਕਰੇ ਸੇਵਾ ਜਿਹੜੀ ਨਿਰੰਤਰ ਜਾਰੀ ਰਹਿਣੀ ਹੈ। ਮੈਂ ਕਿਹਾ ਜੀ 100% ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਇਹ ਟੋਟਲੀ ਨਲਾਇਕੀ ਆ। ਪਹਿਲਾਂ ਕਿੰਨੇ ਸੌ ਕਰੋੜ ਆ ਜਿਹੜਾ ਉਹ ਸਫਾਈਆਂ ਦਾ ਗੈਪ ਹੋਇਆ ਫਿਰਦਾ, ਸਫਾਈ ਹੋਈ ਨਹੀਂ, ਕਾਗਜ਼ਾਂ 'ਚ ਹੋਈ ਫਿਰਦੀ ਆ। ਉਹ ਤੋਂ ਬਾਅਦ ਪਾਣੀ ਹੈ ਕਿ ਪਾਣੀ ਤੁਸੀਂ ਪਹਿਲਾਂ ਟਾਈਮ ਸਿਰ ਰਹਿੰਦੇ ਹੋਏ ਮੀਟਿੰਗਾਂ ਕਿਉਂ ਨਹੀਂ ਕੀਤੀਆਂ, ਉਹ ਟਾਈਮ ਸਿਰ ਰਹਿੰਦੇ ਛੱਡਿਆ ਕਿਉਂ ਨਹੀਂ? ਇਹ ਕੋਈ ਕੁਦਰਤੀ ਆਫਤ ਨਹੀਂ, ਇਹ 95% ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਸਰਕਾਰਾਂ ਦੀ, ਪ੍ਰਸ਼ਾਸਨ ਦੀ ਨਲਾਇਕੀ ਕਰਕੇ ਨੁਕਸਾਨ ਹੋਇਆ ਪੰਜਾਬ ਦਾ।